ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ, ਬਾਹਠ ਅੱਠ ਸੌ ਅਠਤਾਲੀ ਬਾਹਠ ਜ਼ੀਰੋ ਉਨੱਤੀ। ਕਿਸਾਨ ਵੀਰੋ, ਅੱਜ ਦੀ ਵੀਡੀਓ ਫੇਰ ਬਣਾਉਣ ਆਪਾਂ ਪਹੁੰਚੇ ਆ ਬਾਈ ਕਰਨ ਕੋਲ। ਬਾਈ ਦਾ ਐਡਰੈਸ ਹੈਗਾ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ਲੁਧਿਆਣਾ ਲੱਗਦਾ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ?
ਬਾਈ ਆਪਣਾ ਪਹਿਲਾਂ ਨਾਂ ਤੇ ਐਡਰੈਸ ਸਮਝਾ ਦੇ।
ਵੀਰੇ ਨਾਮ ਮੇਰਾ ਕਰਨਾ ਜੀ, ਪਿੰਡ ਮੇਰਾ ਮਾਛੀਆਂ ਜੀ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ।
ਰਾਹੋਂ ਰੋਡ ਤੋਂ ਵੀਰੇ ਇੱਕ ਕਿਲੋਮੀਟਰ ਅੰਦਰ ਨੂੰ ਆ ਕੇ ਪਿੰਡ ਪੈਂਦਾ ਜੀ ਆਪਣਾ ਮਾਛੀਆਂ ਕਲਾਂ, ਠੀਕ ਹੈ ਬਾਈ?
ਠੀਕ ਹੈ ਵੀਰੇ।
ਹਾਂਜੀ ਵੀਰ ਜੀ।
ਬਾਈ ਇੱਕ ਵਾਰ ਆਪਣਾ ਮੋਬਾਈਲ ਨੰਬਰ ਵੀ ਦੱਸ ਦੇ।
ਵੀਰੇ ਮੋਬਾਈਲ ਨੰਬਰ ਛਿਹੱਤਰ ਜ਼ੀਰੋ ਬਹੱਤਰ ਅਠਾਨਵੇਂ ਤਿਰਾਸੀ, ਠੀਕ ਹੈ ਜੀ। ਜੇ ਕਿਸੇ ਨੇ WhatsApp ਕਰਨਾ ਅਠਾਨਵੇਂ ਇੱਕ ਪੰਤਾਲੀ ਅੜਤਾਲੀ ਨੌ ਉੱਨੀ ਵੀਰੇ, ਠੀਕ ਹੈ ਜੀ।
ਠੀਕ ਹੈ ਜੀ। ਬਸ ਠੀਕ ਹੈ ਵੀਰੇ।
ਹਾਂਜੀ ਵੀਰੇ।
ਬਾਈ ਅੱਜ ਫਿਰ ਕਿੰਨੀਆਂ ਗਾਈਆਂ ਲੈ ਆ?
ਵੀਰੇ ਅੱਜ ਆਪਣੇ ਕੋਲ ਦੋ ਗਾਵਾਂ ਵੀਰੇ, ਤੋਹਫੇ ਹੀ ਦੇਣੇ ਅੱਜ।
ਠੀਕ ਹੈ ਵੀਰੇ।
ਸਭ ਤੋਂ ਪਹਿਲੇ ਇੱਕ ਬੇਨਤੀ ਹੈ ਨਾ ਬਾਈ, ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਆਪਣੀ, ਹਨਾ, ਠੀਕ ਹੈ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ।
ਜਿਸ ਹਿਸਾਬ ਨਾਲ ਤੁਹਾਨੂੰ ਗਾਵਾਂ ਦਾ ਪਤਾ ਲੱਗ ਜਾਂਦਾ ਨਾ। ਇੱਕ ਆਪਾਂ ਵੀਡੀਓ ਪਾਈ ਸੀ ਪਿਛਲੇ ਕੀ ਹਨਾ, ਚਲੋ ਆਪਾਂ ਚਾਰ ਪੰਜ ਦਿਨ ਵੀਡੀਓ ਨਹੀਂ ਕਵਰ ਕੀਤੀ।
ਹਾਂਜੀ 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 ਵੀਰੇ।
ਇੱਕ ਵੀਡੀਓ ਪਾਈ ਸੀ ਆਪਾਂ, ਮੁੱਲ ਕੀਤਾ ਸੀ ਗਾਂ ਦਾ ਪਚੱਤਰ ਹਜ਼ਾਰ ਰੁਪਇਆ ਹਨਾ, ਵਿੱਚ ਵੱਛੀ ਸੀ, ਚਾਰ ਦੰਦ, ਦੂਜੇ ਸੂਏ ਸੂਣੀ ਸੀ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਬਾਈ ਨੇ ਨਾ ਆਪਾਂ ਇੱਕ ਨਾਲ ਉਹਦੇ ਤੋਕੜ ਗਾਂ ਸੀ jersey, ਉਹਦਾ ਮੁੱਲ ਪਾਇਆ ਸੀ ਆਪਾਂ ਅਠਾਈ ਹਜ਼ਾਰ ਪਾਇਆ ਸੀ ਨਾ ਉਹਦਾ ਮੁੱਲ, ਵੀ ਅਠਾਈ ਦੀ ਦੇਣੀ ਆ।
ਅੱਛਾ ਜੀ। ਹਾਂਜੀ ਹਾਂਜੀ ਵੀਰੇ।
ਉਹ ਬਾਈ ਨੇ ਉਨੀ ਕੁ ਸ਼ੋਰਟ ਵੀਡੀਓ ਦੇ ਕੇ ਮੈਨੂੰ ਫੋਨ ਲਾ ਲਿਆ, ਕਹਿੰਦਾ ਬਾਈ ਇਹ ਤੂੰ ਅਠਾਈ ਹਜ਼ਾਰ ਦੀ ਕਿਹਾ।
ਹਾਂਜੀ ਹਾਂਜੀ ਹਾਂਜੀ।
ਵੀਡੀਓ ਤਾਂ ਕਰਕੇ ਕਹਿੰਦਾ ਮੇਰਾ ਭਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤੁਹਾਨੂੰ ਵੀ ਰੇਟ ਦਾ ਪਤਾ ਲੱਗੇ ਨਾ ਕੀ ਰੇਟ ਚੱਲ ਰਿਹਾ ਹਨਾ।
ਪੂਰੀ ਦੇਖਿਆ ਕਰੋ। ਹਾਂਜੀ ਹਾਂਜੀ, ਪੂਰੀ ਡਿਟੇਲ ਹੁੰਦੀ ਹੈ ਵੀਡੀਓ 'ਚ, ਐਂਡ ਤੱਕ ਦੇਖਿਆ ਕਰੋ।
ਹਾਂਜੀ, ਸਾਰਾ ਦੇਖਿਆ ਕਰੋ ਮੇਰਾ ਭਰਾ।
ਠੀਕ ਹੈ ਬਾਈ, ਅੱਜ ਫਿਰ ਇੱਕ ਸੂਈ ਹੋਈ ਗਾਂ, ਇੱਕ ਗੱਭਣ।
ਵੀਰੇ ਇਹ ਹੁਣੇ ਸੂਕ ਹਟ ਗਿਆ, ਮੈਂ ਤਾਂ ਘਰ ਸੀ ਆਪਣੀ ਹਵੇਲੀ ਦੇ ਵਿੱਚ ਨਾ, ਯਾਨੀ ਬੱਚਾ ਮੂਹਰੇ ਪਿਆ ਸੀ, ਮੈਂ ਤਾਂ ਆਣ ਕੇ ਦੇਖਿਆ।
ਹਾਂਜੀ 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 ਹਾਂਜੀ
ਮੈਂ ਤਾਂ ਸੋਚਿਆ ਸੀ ਰਾਤ ਆਈਆਂ ਆਪਣੇ ਕੋਲ, ਮੈਂ ਵੀ ਚੱਲ ਹਜੇ ਪੰਜ ਛੇ ਦਿਨ ਗਾਂ ਸੂੰਦੀ ਨਹੀਂ, ਕਿਉਂਕਿ ਚਲੋ ਗਰਮ ਟੈਂਪੂ ਦੀ ਇੱਕ ਹਿੱਲ ਜੋਰ ਦੇ ਨਾਲ ਇੱਕ ਗਰਮੀ ਵੀ ਕਹਿ ਸਕਣੇ ਆ ਨਾ।
ਹਾਂਜੀ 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 ਹਾਂਜੀ, ਉਹ ਤਾਂ ਹੈ। ਉੱਦਾਂ ਵੀ ਚੰਗੀ ਬਣੀ ਹੈ ਥੱਲੋਂ ਤਾਂ, ਥਣ ਤੁਨ ਵੀ ਦੇਖੋ ਚੰਗਾ।
ਹਾਂ, ਜਾਣੀ ਕਿ ਸੂ ਪਈ ਆ, ਚਵਾਈ ਬਹੁਤ ਵਧੀਆ ਵੀਰੇ।
ਬਾਈ ਫਿਰ ਸੂਈ ਹੋਈ ਤੋਂ ਸ਼ੁਰੂ ਕਰ ਲਈਏ।
ਬੰਚ ਆਜੋ ਇੱਧਰੋਂ ਆਇਆ ਕੋਈ ਨਹੀਂ
ਠੀਕ ਹੈ ਵੀਰੇ। ਵੀਰੇ ਇਹਦੀ ਡਿਟੇਲ ਦੱਸੋ ਪਹਿਲਾਂ।
ਵੀਰੇ। ਡਿਟੇਲ ਬੰਚ ਇਹ ਆਪ ਕਹਿਣ ਨੂੰ ਦੂਜੇ ਕਹਿ ਲਾ, ਠੀਕ ਹੈ, ਓਰੀਜਨਲ ਤੀਜੇ ਸੂਏ ਆ, ਯਾਨੀ ਕਿ ਲੱਗਦੀ ਦੂਜੇ ਸੂਏ ਆ, ਠੀਕ ਹੈ, ਬੱਚੀ ਟਾਈਪ ਹੀ ਲੱਗਦੀ ਆ।
ਠੀਕ ਹੈ ਵੀਰੇ, ਠੀਕ ਹੈ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਦੁੱਧ ਦੇ ਦਿੰਦੇ ਬੰਚ ਇਹ ਮੇਰਾ ਭਰਾ, ਯਾਨੀ ਕਿ ਮਾਲਕਾਂ ਦੱਸਿਆ, ਕਹਿੰਦੇ ਸਤਾਰਾਂ ਅਠਾਰਾਂ ਕਿਲੋ ਚੋਂਦੇ ਅਸੀਂ, ਯਾਨੀ ਕਿ ਆਪਾਂ ਜੇ ਉਹ ਚੋਂਦੇ ਹੋਣਗੇ ਤੇ ਆਪਾਂ ਵੀਹ ਕਿਲੋ ਦੇ ਮੰਨ ਕੇ ਚ, ਹਾਂ ਵੀਹ ਤੇ ਅੰਦਰ ਲਾ ਲਾ, ਵੀਹ ਮੰਨ ਕੇ ਲਾ ਲਾ, ਵੀ ਇੰਨੇ ਦੀ ਆਪਾਂ ਜੱਜਮੈਂਟ ਲਾ ਕੇ ਚੱਲਦੇ ਆ, ਠੀਕ ਹੈ ਤੇ ਨਹੀਂ?
ਠੀਕ ਹੈ ਵੀਰੇ। ਵੀਹ ਤੋਂ ਅੰਦਰ। ਠੀਕ ਹੈ ਠੀਕ ਹੈ ਵੀਰੇ, ਠੀਕ ਹੈ ਠੀਕ ਹੈ ਠੀਕ ਹੈ। ਉਹਦਾ ਵੀ ਥੱਲੋਂ ਬਹੁਤ ਵਧੀਆ ਬਣੀ ਹੈਗੀ ਆ।
ਮੈਂ ਕਹਿੰਦਾ ਸੀਲ ਸਭ ਬਥੇਰੀ ਆ, ਪਰ ਜੇਰ ਪੈਣੀ ਆ।
ਇੱਕ ਆਰਡਰ ਕੁਆਲਿਟੀ ਦੇਖੋ, ਆਹ ਆਰਡਰ ਦੇਖੋ ਇੱਕ ਵਾਰੀ, ਆਹ ਦੇਖੋ ਇੱਕ ਵਾਰੀ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ,
ਦੇਖ ਇਹ ਦੇਖ ਥਣ ਦੇਖ ਬੰਚ, ਇਹ ਦੇਖ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆਪਾਂ, ਕੋਈ ਚੱਕਰ ਨਹੀਂ। ਉਧਰ
ਠੰਡੀ ਪੂਰੀ ਹੈ ਦੇਖੋ, ਆਹ ਦੇਖੋ
ਮੈਂ ਕਹਿੰਦਾ ਪੂਰੀ ਠੰਡੀ ਆ, ਮਗਰ ਬੱਚਾ ਦੇਖ ਲੈ ਕਿੱਡਾ ਦਿੱਤਾ ਇਹਨੇ।
ਮਗਰ ਬੱਚਾ ਹੈਗਾ।
ਆ ਦੇ
ਆਹ ਇੱਕ ਵਾਰ ਦੇਖੋ, ਧਾਰਾਂ ਦੇਖੋ, ਪੂਰੀ ਮੋਟੀ ਧਾਰ ਹੈਗੀ ਆ। ਠੀਕ ਹੈ ਬਾਈ। ਬਾਈ ਵੀਹ ਕਿਲੋ ਤੱਕ ਦੇ ਦੂਗੀ ਆਰਾਮ ਨਾਲ?
ਵੀਰੇ ਜਿਸ ਹਿਸਾਬ ਨਾਲ ਤਾਂ ਦੇਖ ਲਾ, ਇਹ ਗਾਂ ਘੱਟ ਸੂਪੀ ਆ, ਦੇਖ ਲਾ ਇਹ ਸਾਰੀ ਖੁੱਲਣੀ ਸੀ ਝੋਲੀ ਨਹੀਂ ਤਾਂ ਹੁਣ ਜਿਉਂ ਜਿਉਂ ਖਾਊਗੀ ਜਿਉਂ ਜਿਉਂ ਬਣੂਗੀ ਇਹ, ਠੀਕ ਹੈ ਕਿ ਨਹੀਂ?
ਹਾਂਜੀ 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 ਉਹ ਤਾਂ ਬਾਈ ਦੁੱਧ ਤੇ ਆ ਜਾਣੀ ਉਦਾਂ।
ਯਾਨੀ ਕਿ ਵੀਹ ਕਿਲੋ ਦੇ ਆਸ-ਪਾਸ ਹੀ ਦਊਗੀ, ਉੱਨੀ ਹੋ ਜਾਵੇ ਵੀਹ ਹੋ ਜਾਵੇ, ਖਾਣ ਨੂੰ ਚਾਰੂ ਆ ਦੇਖ ਲਾ, ਨਹੀਂ ਤਾਂ ਸੂ ਕੇ ਹਟ ਜਾ, ਨਹੀਂ ਤਾਂ ਕੋਈ ਡੰਗਰ ਸੂਆ ਵੀ ਮੰਨ ਜਾਂਦਾ, ਠੀਕ ਆ।
ਠੀਕ ਹੈ ਵੀਰੇ, ਆਹ ਦੇਖੋ ਇੱਕ ਵਾਰੀ। ਹਾਂਜੀ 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 ਚੰਗੀ ਹੈ ਉਦਾਂ।
ਕੱਦ ਕੱਦ ਛੋਟਾ ਨਹੀਂ ਹੈਗਾ, ਨਾ ਜਿਹੜਾ ਵੱਡਾ ਆ, ਦਰਮਿਆਨੇ ਕੱਦ ਦੀ, ਜਾਣੀ ਕਿ ਜੱਚਦੇ ਕੱਦ ਦੀ, ਭਾਰੀ ਗਾਂ ਆ, ਕੋਈ ਹੌਲੀ ਗਾਂ ਨਹੀਂ ਹੈਗੀ, ਠੀਕ ਹੈ ਜੀ।
ਹਾਂ, ਵਧੀਆ ਕੱਦ ਹੈਗਾ। ਹਾਂਜੀ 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 ਵੀਰੇ। ਵੀਰੇ ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ। ਚੰਗੀ ਹੈਗੀ ਉਦਾਂ ਗਾਂ, ਹੁਣੀ ਸੂਈ ਹੈਗੀ ਆ।
ਇਹ ਤਾਂ ਮੈਂ ਘਰ ਸੀ ਬੰਚ, ਮੈਂ ਤਾਂ ਆਣ ਕੇ ਦੇਖੀ ਆ, ਮੈਂ ਕਿਹਾ ਚਲੋ
ਕ੍ਰੋਸ ਬਰੀਡ ਚ ਪੈਂਦੀ ਹੈ, ਫੈਟ ਵੀ ਚੰਗਾ ਹੋਊਗਾ ਇਹਦਾ।
ਤੁਰਨਾ ਨਹੀਂ ਇਹਨੇ ਬੱਚੇ ਕਰਕੇ,
ਆ ਦੇਖੋ ਇੱਕ ਵਾਰ, ਚੰਗੀ ਹੈਗੀ ਹੈ, ਬਾਹਲਾ ਵੱਡਾ ਕੱਦ ਨਹੀਂ, ਚੰਗਾ ਕੱਦ ਹੈਗਾ ਗਾਂ ਦਾ। ਅਡਰ ਕੁਆਲਿਟੀ ਪੂਰੀ ਚੰਗੀ ਹੈਗੀ ਹੈ, ਥਣ ਪੂਰਾ ਚੰਗਾ ਲੱਗਾ, ਕੱਲਾ ਕੱਲਾ ਲੱਗਾ ਹੋਇਆ ਪੂਰੇ ਗੈਪ ਤੇ। ਆ ਦੇਖੋ ਇੱਕ ਵਾਰ, ਗਾਂ ਚੰਗੀ ਹੈਗੀ ਆ, ਕ੍ਰੋਸ ਬਰੀਡ ਚ ਪੈਂਦੀ ਹੈਗੀ ਆ।
ਬੱਚੇ ਦਾ ਜ਼ਿਆਦਾ ਕਰਦੇ
ਥਣ ਵੀ ਕੱਲਾ ਕੱਲਾ ਲੱਗਾ ਹੋਇਆ ਪੂਰੇ ਗੈਪ ਤੇ। ਬਾਈ ਇਹਦੀ ਕੀ ਡਿਮਾਂਡ ਕਰਦਾ?
ਬੰਚ। ਤੋਹਫੇ ਹੀ ਦੇਣੇ ਆ ਦੋਵੇਂ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਸਹੀ ਆ,
ਅੱਜ ਇਹ ਤੈਨੂੰ ਦੱਸਤੀ ਗੱਲ, ਨਾ ਤੇ ਇਦਾਂ ਦਾ ਮੁੱਲ ਕਿਧਰੋਂ ਮਿਲਣਾ, ਨਾ ਕਿਸੇ ਨੇ ਕੀਤਾ ਹੋਣਾ, ਠੀਕ ਆ।
ਸਹੀ ਹੈ ਵੀਰੇ, ਸਹੀ ਹੈ। ਹਾਂਜੀ ਹਾਂਜੀ ਵੀਰੇ, ਠੀਕ ਹੈ ਵੀਰੇ, ਠੀਕ ਹੈ,
ਹਾਂ, ਮੁੱਲ ਕਰਾ ਨੂੰ ਜਿੰਨਾ ਮਰਜ਼ੀ ਕਰਾ ਲਾ, ਠੀਕ ਆ, ਪੰਜਾਹ ਹਜ਼ਾਰ ਦੇ ਦੇ ਦਾਂਗੇ, ਤੋ ਆਫਰ ਇਹ ਤੋਹਫੇ ਹੀ ਦੇਣੇ ਆਪਾਂ, ਠੀਕ ਆ।
ਠੀਕ ਹੈ ਜੀ। ਚਲੋ ਸਹੀ ਹੈ ਵੀਰੇ, ਆਫਰ ਹੀ ਹੈ ਬਾਈ। ਸਹੀ ਹੈ ਵੀਰੇ, ਸਹੀ ਹੈ, ਠੀਕ ਹੈ।
ਜੇ ਕਿਸੇ ਨੇ ਦੁੱਧ ਚੋ ਕੇ ਲੈ ਕੇ ਜਾਣਾ, ਜੇ ਕੋਈ ਕਹੇ ਵੀਹ ਕਿਲੋ ਬਾਈ ਤੂੰ ਚਵਾ ਦੇ, ਠੀਕ ਆ, ਕਿਉਂਕਿ ਮਾਲਕ ਨੇ ਦੱਸਿਆ ਵੀ ਸਤਾਰਾਂ ਅਠਾਰਾਂ ਕਿਲੋ ਚੋਇਆ।
ਹਾਂਜੀ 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 ਵੀਰੇ, ਠੀਕ ਹੈ ਵੀਰੇ, ਠੀਕ ਹੈ,
ਜੇ ਆਪਣੇ ਤੋਂ ਕਿਸੇ ਨੇ ਦੁੱਧ ਚੋ ਕੇ ਲੈ ਜਾਣਾ ਫਿਰ ਮੁੱਲ ਉਸ ਹਿਸਾਬ ਦਾ ਹੋ ਜਾਊਗਾ, ਠੀਕ ਹੈ ਜੀ।
ਸਹੀ ਹੈ ਵੀਰੇ, ਸਹੀ ਹੈ। ਹੁਣ ਦਾ ਮੁੱਲ ਹੈਗਾ।
ਚਬਾਈ ਥਣਾ ਦੀ ਪਾਸ ਆ, ਠੀਕ ਆ।
ਹਾਂਜੀ ਹਾਂਜੀ ਚੰਗੀ ਹੈਗੀ ਹੈ। ਇੱਕ ਵਾਰ ਥਣ ਦੇਖੋ, ਇੱਕ ਵਾਰ ਥਣ ਬੜਾ ਵਧੀਆ ਲੱਗਾ ਬਾਈ, ਮੱਝਾਂ ਵਰਗਾ ਥਣ ਲੱਗਾ ਹੋਇਆ, ਚੰਗੀ ਹੈਗੀ ਆ, ਠੰਡੀ ਵੀ ਪੂਰੀ ਹੈਗੀ ਆ।
ਮੈਂ ਕਹਿੰਦਾ ਬੰਚ ਮੋਟਾ ਥਣ ਦੇਖ, ਜਿੰਨੀ ਉੱਤੋਂ ਉਨੀ ਥੱਲਿਓਂ ਦੇਖ ਲਾ। ਆਪਾਂ ਨਾ ਤਾਂ ਮਾੜਾ ਪਸ਼ੂ ਅਜੇ ਤੱਕ ਲਿਆ ਨਾ, ਨਾ ਤੇ ਆਪਾਂ ਲੈਨੇ ਨਾ ਹੀ ਕਿਸੇ ਨੂੰ ਦਿੰਦੇ ਆ, ਠੀਕ ਆ।
ਹਾਂਜੀ ਹਾਂਜੀ ਵੀਰੇ, ਸਹੀ ਹੈ ਵੀਰੇ, ਸਹੀ ਹੈ,
ਸਭ ਧੰਨਵਾਦ ਆ ਨਾ ਉਹ ਭਰਾਵਾਂ ਦਾ ਜਿਹੜਾ ਆਪਣਾ ਇੰਨਾ ਸਾਥ ਦਿੰਦੇ ਆ ਨਾ, ਬਹੁਤ ਭਰਾ ਆਪਣਾ ਫੋਨ ਲਾਉਂਦੇ, ਠੀਕ ਆ, ਪਰ ਆਪਾਂ ਉਹਦਾ ਮਾਣ ਵੀ ਕਰੀਦਾ, ਜੇ ਆਪਾਂ ਨੂੰ ਕੋਈ ਫੋਨ ਲਾਉਂਦਾ ਤੇ ਆਪਾਂ ਉਹਦਾ ਮਾਣ ਵੀ ਕਰੀਦਾ ਵੀਰੇ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ ਵੀਰੇ। ਹਾਂਜੀ ਹਾਂਜੀ ਵੀਰੇ, ਠੀਕ ਹੈ ਵੀਰੇ। ਇਹਦੇ 'ਚ ਵੀ ਬਾਈ ਮਾਨ ਕਰਦੀ ਮੌਕੇ ਤੇ ਆਏ ਗਏ ਦਾ।
ਵੀਰੇ ਵੰਸ਼ ਮੈਂ ਤਾਂ ਮੁੱਲ ਹੀ ਨਹੀਂ ਜ਼ਿਆਦਾ ਕੀਤਾ ਇਹਦਾ ਆਪਣੇ, ਚੱਲ ਕੋਈ ਨਹੀਂ ਹਜ਼ਾਰ ਛੱਡ ਦਾਂਗੇ ਵਿੱਚੋਂ ਯਾਰ, ਹੋਰ ਦੱਸ ਉਣੰਜਾ ਦੀ ਦੇ ਦਾਂਗੇ, ਹੋਰ ਦੱਸ ਤੂੰ ਖੁਸ਼ ਰਹਿਣਾ ਚਾਹੀਦਾ, ਠੀਕ ਆ।
ਚੱਲ ਆਏ ਗਏ ਤਾਂ ਬਾਈ ਮਾੜਾ ਮੋਟਾ ਕਰਦੀ ਮਾਨ। ਚਲੋ ਸਹੀ ਹੈ ਵੀਰੇ, ਸਹੀ ਹੈ, ਠੀਕ ਹੈ ਵੀਰੇ, ਠੀਕ ਹੈ। ਬਾਈ ਆ ਫਿਰ ਗੱਭਣ ਵਾਲੀ ਗਾਂ ਦੀ ਡਿਟੇਲ ਦੱਸ।
ਆ ਜਾ ਵੀਰੇ, ਇਹ ਪਹਿਲੇ ਸੂਏ ਸੂਣੀ ਆ ਬੰਚ।
ਅੱਛਾ ਜੀ,
ਹਾਂ, ਉਹ ਬਾਈ ਕਹਿੰਦਾ ਸੀ ਮੂੰਹ ਚੋਂ ਦੰਦਾਂ 'ਚ, ਪਰ ਮੈਂ ਦੰਦ ਦੇਖੇ ਨਹੀਂ ਹੈਗੇ, ਠੀਕ ਆ। ਮੈਂ ਦੇਖ ਦੇਖ ਲੈਣਾ ਦੰਦ ਆ ਇੱਕ ਵਾਰ ਤੇਰੇ ਸਾਹਮਣੇ, ਠੀਕ ਆ।
ਸਹੀ ਹੈ ਵੀਰੇ, ਸਹੀ ਆ। ਆ ਦੇਖੋ ਇੱਕ ਵਾਰੀ,
ਛਿੱਗੀ ਆ ਬੰਸ਼।
ਛੇ ਦੰਦ ਹੈਗੀ ਆ।
ਹਾਂ,
ਚੰਗੀ ਹੈਗੀ ਆ।
ਛੇ ਦੰਦ ਦਾ, ਪਹਿਲੇ ਸੂਏ ਬੈੜੀ ਸੂਣੀ ਆ ਬੰਸ਼ ਇਹ।
ਸਹੀ ਆ। ਇਹ ਬਾਈ sahiwal ਤੇ jersey ਦੇ ਕ੍ਰੋਸ ਚ ਪੈ ਜਾਂਦੀ ਆ।
jersey ਦੇ ਕ੍ਰੋਸ, jersey ਕ੍ਰੋਸ ਤੇ sahiwal ਦੇ ਕ੍ਰੋਸ ਚ ਆਉਂਦੀ ਇਹ, ਠੀਕ ਆ।
ਹਾਂਜੀ ਹਾਂਜੀ ਵੀਰੇ, ਉਹਦਾ ਬਾਈ ਅਡਰ ਚੰਗਾ ਹੈਗਾ ਇਹਦਾ।
ਬੰਸ਼ ਜਿਸ ਤਰ੍ਹਾਂ ਪਲੂਨ ਤਿਆਰ ਹੋਈ ਆ ਬੱਚੀ, ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ, ਦੇਖ ਲੈ ਮੇਰੇ ਬਰਾਬਰ ਖਿਲਾਰ ਲਾ ਬੱਚੀ, ਦੇਖ ਲੈ,
ਹਾਂਜੀ ਹਾਂਜੀ, ਕੱਦ ਵਧੀਆ ਹੈਗਾ। ਦੇਖੋ ਇੱਕ ਵਾਰ ਬਾਈ ਦੇ ਨਾਲ ਖੜੇ ਜੱਜਮੈਂਟ ਲਾਓ, ਚੰਗੀ ਹੈਗੀ ਆ।
ਠੀਕ ਆ।
ਬਾਈ ਕਿੰਨਾ ਕੁ ਟਾਈਮ ਕੱਢਦੀ ਆ?
ਠੰਡੀ ਸਪੀਡ ਬਹੁਤ ਆ ਬੰਸ਼, ਦੇਖ ਇਹ ਦੇਖ, ਅੱਗੋਂ ਬਾਇਆ ਚੱਲ ਦੇਖ
ਠੀਕ ਆ, ਠੀਕ ਆ। ਆ ਦੇਖੋ ਇੱਕ ਵਾਰੀ, ਜਿੱਦਾਂ ਮਰਜ਼ੀ ਬੈਠੋ। ਬਾਈ ਕਿੰਨਾ ਟਾਈਮ ਕੱਢਦੀ ਆ?
ਬੰਸ਼। ਇਹਦੇ ਦਿਨ ਦੱਸੇ ਹੋਏ ਆਪਾਂ ਨੂੰ ਬਾਈਆਂ ਨੇ ਬਾਈ ਤਰੀਕ ਨੂੰ ਪੂਰੇ, ਠੀਕ ਆ।
ਸਹੀ ਹੈ ਵੀਰੇ।
ਬਾਈ ਨੂੰ ਦਿਨ ਪੂਰੇ ਸੀ, ਉਹਦੇ ਵੀ ਦੱਸੇ ਸੀ ਆਪਾਂ ਨੂੰ ਤੇਈ ਤਰੀਕ ਨੂੰ ਪੂਰੇ, ਤਿੰਨ ਚਾਰ ਦਿਨ ਪਹਿਲੇ ਸੂਪੀ ਬੈੜੀ, ਠੀਕ ਆ।
ਅੱਛਾ, ਠੀਕ ਹੈ ਵੀਰੇ, ਠੀਕ ਆ।
ਜਾਣੀ ਕਿ ਲੇਵਾ ਲੈ ਕੇ ਕਹਿੰਦੇ ਉਹ ਤੋਂ ਖੜ ਨਹੀਂ ਹੁੰਦਾ ਬੈੜੀ ਤੋਂ ਉੱਤੋਂ
ਹਾਂਜੀ ਹਾਂਜੀ, ਚਾਰ ਪੰਜ ਦਿਨ ਲੈ ਜੂਗੀ ਬਾਈ ਹਲੇ?
ਲੈ ਜੂ ਬੰਸ਼। ਹੁਣ ਰਾਤ ਆਈਆਂ, ਗੱਡੀ ਦੇ ਹਿੱਲ ਜੁਲ ਨਾਲ ਕੀ ਪਤਾ ਲੱਗਦਾ ਹੁਣ, ਠੀਕ ਹੈ, ਗਰਮੀ ਦਾ ਟਾਈਮ ਆ।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਕਿੰਨਾ ਕੁ ਦੁੱਧ ਪਾ ਜੂਗੀ ਪਹਿਲੇ ਸੂਏ?
ਬੰਸ਼ ਮੈਨੂੰ ਜਿਸ ਹਿਸਾਬ ਨਾਲ ਨਾ ਆਰਡਰ ਇਹਨੇ ਤਿਆਰ ਕੀਤਾ ਬੱਚੀ ਨੇ, ਜ਼ਿਆਦਾ ਨਹੀਂ ਕਹਿੰਦੇ ਆਪਾਂ, ਪੰਦਰਾਂ ਸੋਲਾਂ ਕਿਲੋ ਨੋਰਮਲ ਜਾਂ ਚ, ਹਾਂ ਪੰਦਰਾਂ ਸੋਲਾਂ ਕਿਲੋ ਨੋਰਮਲ ਚਵਾ ਜੂ।
ਹਾਂਜੀ, ਦੇ ਨਗ ਤਾਂ ਦੇ ਦੂਗੀ। ਚੰਗੀ ਹੈਗੀ ਆ। ਥਣ ਵੀ ਕੱਲਾ ਕੱਲਾ ਲੱਗਾ ਹੋਇਆ ਪੂਰੇ ਗੈਪ ਤੇ, ਦੇਖ ਸਕਦੇ ਹੈਗੇ ਆ।
ਮੋਟਾ ਥਾਨ ਲੱਗਿਆ ਹੋਇਆ ਦੇਖ ਇਹਨੂੰ,
ਦੇਖੋ ਚੰਗੀ ਹੈਗੀ ਆ ਗਾਂ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। sahiwal ਤੇ jersey ਦੇ ਕ੍ਰੋਸ ਚ ਪੈਂਦੀ ਹੈ, ਫੈਟ ਇਹਦੇ ਵੀ ਚੰਗੀ ਆਊਗੀ, ਸ਼ਾਈਨਿੰਗ ਪੂਰੀ ਹੈਗੀ ਆ ਵੱਛੀ 'ਚ।
ਮੈਂ ਕਹਿੰਦਾ ਕੋਈ ਚੱਕਰ ਹੀ ਕੋਈ ਨਾ। ਦੇਖ
ਦੇਖੋ ਠੰਡੀ ਪੂਰੀ ਆ,
ਥਾਨ ਦੇਖ ਲੈ ਕਹੇ ਜਿਹਾ, ਜਿਹੜਾ ਇਹਦਾ ਥਾਨ ਉਦਾਂ ਦੇ ਇਹਨੂੰ ਆ,
ਥਣ ਚੰਗਾ ਲੱਗਾ ਹੋਇਆ। ਇੱਕ ਵਾਰ ਦੇਖੋ ਥਣ ਤੁਸੀਂ ਨੇੜਿਓਂ ਚੈੱਕ ਕਰੋ।
ਇਹ ਵੀ ਤੋਹਫਾ ਹੀ ਦੇਣਾ
ਇਹ ਵੀ ਬਾਈ ਇੱਕ ਵਾਰ ਤੋਰ ਲੈ, ਪਹਿਲਾਂ ਤੋਰਾ ਦਿਖਾ ਦਈਏ। ਚੰਗੀ ਹੈਗੀ ਆ, ਕੱਦ ਵੀ ਵਧੀਆ ਹੈਗਾ ਇਹਦਾ,
ਪੁੱਤ।
ਸ਼ਾਈਨਿੰਗ ਪੂਰੀ ਹੈਗੀ ਆ।
ਚਾਰੂ ਬੋਹ ਬੰਛ ਵੀ
ਆ ਦੇਖੋ ਇੱਕ ਵਾਰੀ ਆਰਡਰ ਦੀ ਜੱਜਮੈਂਟ ਉਸ ਹਿਸਾਬ ਨਾਲ ਲਓ, ਹਲੇ ਚਾਰ ਪੰਜ ਦਿਨ ਕੱਢ ਕੇ ਸੂਣਾ ਇਹਨੇ। ਵਧੀਆ ਆਰਡਰ ਬਣਾਊਗੀ, ਚੰਗੀ ਆ। ਝੋਲ ਵੀ ਪੂਰੀ ਪਈ ਆ ਹਲੇ ਆਰਡਰ 'ਚ, ਕੱਦ ਵੀ ਵਧੀਆ ਹੈਗਾ ਇਹਦਾ।
ਮੈਂ ਤਾਂ ਪੂਰਾ ਪਿਆ ਦੇਖ ਇੱਧਰ।
ਆ ਦੇਖੋ ਪੂਰੀਆਂ ਵਾਲ ਢਿੱਲਾਂ ਕੱਢਣਾ ਹਲੇ ਇਹਨੇ। ਬਾਈ ਇਹਦਾ ਕੀ ਮੁੱਲ ਕਰਦਾ?
ਬੰਸ਼ ਮੁੱਲ ਇਹ ਵੀ ਆਪਾਂ ਤੋਹਫਾ ਹੀ ਦੇਣਾ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰ ਲਓ, ਬਵੰਜਾ ਹਜ਼ਾਰ ਦੀ।
ਹਾਂਜੀ ਵੀਰੇ, ਚਲੋ ਸਹੀ ਹੈ,
ਨਹੀਂ ਤੇ ਜਿਹੜੀਆਂ ਬੱਚੀਆਂ ਦਾ ਲੋਕੀ ਕਿੰਨਾ ਕਿੰਨਾ ਮੰਗਦੇ, ਸੱਤਰ ਸੱਤਰ ਪਝੱਤਰ ਪਝੱਤਰ, ਠੀਕ ਆ।
ਸਹੀ ਹੈ, ਸਹੀ ਹੈ ਵੀਰੇ, ਕੱਦ ਵਧੀਆ ਹੈਗਾ। ਹਾਂਜੀ, ਜੇਕਰ ਬਾਈ ਕੋਈ ਜੋੜਾ ਲੈ ਜਾਊਗਾ?
ਜੇ ਜੋੜਾ ਲੈ ਜੂਗਾ ਕਰ ਦਾਂਗੇ ਮਾਨਤਾ ਕੋਈ ਨੀ ਮੌਕੇ ਤੇ, ਠੀਕ ਹੈ।
ਹਾਂਜੀ, ਚਲੋ ਠੀਕ ਹੈ, ਠੀਕ ਹੈ ਬਾਈ। ਜੋੜੇ 'ਚ ਬਾਈ ਕਿਰਾਇਆ ਵੀ ਫ੍ਰੀ ਹੈ?
ਕਿਰਾਇਆ ਤੇ ਓਵਰ ਹੀ ਆਪਣੀ, ਤੈਨੂੰ ਪਤਾ ਚਲਦੀ ਚਲਦੀ ਪੰਜਾਹ ਕਿਲੋਮੀਟਰ ਤੱਕ ਜੋੜੇ ਦਾ ਕਿਰਾਇਆ ਫ੍ਰੀ ਹੈ, ਕੱਲੀ ਦਾ ਕਿਰਾਇਆ ਫ੍ਰੀ ਨਹੀਂ ਹੈਗਾ, ਠੀਕ ਆ।
ਚਲੋ ਠੀਕ ਹੈ, ਸਹੀ ਹੈ ਵੀਰੇ, ਸਹੀ ਹੈ। ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਵੀਰੇ। ਜੇ ਕੋਈ ਜੋੜਾ ਲੈ ਜਾਊਗਾ ਪੰਜਾਹ ਕਿਲੋਮੀਟਰ ਤੱਕ ਕਿਰਾਇਆ ਫ੍ਰੀ ਹੈ, ਤੇ ਜੋੜੇ 'ਚ ਬਾਈ ਕਹਿੰਦਾ ਮਾਨ ਵੀ ਵਧੀਆ ਕਰ ਦਾਂਗੇ।
ਜਿਹੜਾ ਮਰਜ਼ੀ ਲੈ ਜਾਵੇ, ਠੀਕ ਆ। ਹਾਂ ਹਾਂ ਵੀਰੇ ਨੋਰਮਲ ਜਿਹਾ ਜਿਹਨੂੰ ਕਹਿੰਦੇ ਹੁੰਦੇ ਆ।
ਪੰਦਰਾਂ ਸੋਲਾਂ ਬਾਈ ਆਰਾਮ ਨਾਲ ਪਾ ਜੂਗੀ ਪਹਿਲੇ ਸੂਏ। ਕੱਦ ਵਧੀਆ ਹੈਗਾ, ਅਡਰ ਕੁਆਲਿਟੀ ਦੇਖੋ।
ਇਹ ਤੋਕੜਾਂ ਵਾਲੇ ਭਾਅ ਆ ਬੰਚ, ਤੋਕੜਾਂ ਵਿਕਦੀਆਂ ਪਈਆਂ ਹੁਣ ਇੰਨੀਆਂ ਇੰਨੀਆਂ, ਦੇਖਿਆ ਜਾਈਏ ਬਾਜ਼ਾਰ ਬਾਹਰ ਘੁੰਮ ਕੇ ਦੇਖ ਲੈ ਕੋਈ ਹਨਾ, ਚਾਲੀ ਪੰਤਾਲੀ ਤੋਂ ਘੱਟ ਤੋਕੜ ਨਹੀਂ ਮਿਲਦੀ ਪਈ, ਠੀਕ ਆ।
ਹਾਂਜੀ ਹਾਂਜੀ ਵੀਰੇ, ਸਹੀ ਹੈਗੀ ਆ, ਸਹੀ ਹੈਗੀ ਆ। ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ,
ਰੋਜ਼ ਚਲੋ ਆਪਾਂ ਵੀ ਇਹ ਕੰਮ ਕਰਨੇ, ਆਪਣਾ ਬਹੁਤ ਸਾਥ ਆਪਣੇ ਭਰਾ ਦਿੰਦੇ ਆ ਨਾ, ਇਹਦਾ ਦਿਲ ਤੋਂ ਧੰਨਵਾਦ ਕਰਦਾ ਮੈਂ, ਠੀਕ ਆ ਤੇ ਨਹੀਂ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ, ਸਹੀ ਹੈ ਵੀਰੇ, ਠੀਕ ਆ।
ਬਾਕੀ ਆਪਣੇ ਕੋਲ ਆਉਂਦੇ ਵੀ ਆ ਨਾ, ਇੱਕ ਆਪਣਾ ਭਰਾ ਆ ਇੱਧਰ ਆ, ਜੰਗ ਭਰਾ ਆ ਆਪਣਾ ਬਰਨਾਲੇ ਸਾਈਡ ਦਾ, ਬਹੁਤ ਉਹਦੇ ਨਾਲ ਪਿਆਰ ਆ, ਬਹੁਤ ਮਾਲ ਲੈ ਕੇ ਜਾਂਦਾ।
ਹਾਂਜੀ ਵੀਰੇ,
ਚਲੋ ਰੱਬ ਉਹਨੂੰ ਵੀ ਹਨਾ ਤਰੱਕੀ ਦੇਵੇ ਜਿਹੜੇ ਆਉਂਦੇ ਆਪਣੇ ਕੋਲ।
ਸਹੀ ਹੈ ਵੀਰੇ, ਸਹੀ ਆ, ਸਹੀ ਆ। ਕੱਦ ਵਧੀਆ ਹੈਗਾ, ਪਹਿਲੇ ਸੂਏ ਸੋਹਣਾ ਹੈਗਾ।
ਕੱਦ ਫੁੱਲ ਵੱਡਾ, ਹਾਂਜੀ
ਦੋਨੋਂ ਹੀ ਪਸ਼ੂ ਬਾਈ ਦੇ ਚੰਗੇ ਹੈਗੇ ਆ।
ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।